ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਮੇਸ਼ਾ ਹੀ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਖੇਤੀਬਾੜੀ ਨਾਲ ਸੰਬੰਧਿਤ ਵੱਖੋ-ਵੱਖ ਵਿਸ਼ਿਆਂ ਤੇ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਅੱਜ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਪਸ਼ੂ ਪਾਲਕਾਂ ਲਈ ਸੂਚਨਾਵਾਂ ਤੇ ਸੁਝਾਅ ਪੇਸ਼ ਕਰਨਗੇ ਡਾਕਟਰ ਦੀਪ ਕਮਲ ਜੀ। ਆਓ ਫਿਰ ਵੇਖਦੇ ਹਾਂ।
ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਦੀਪ ਕਮਲ ਸਿੰਘ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਤੌਰ ਵੈਟਰਨਰੀ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪਸ਼ੂਆਂ ਸੰਬੰਧੀ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਆਉਣ ਵਾਲੇ ਸਰਦੀਆਂ ਦੇ ਮੌਸਮ ਦੇ ਵਿੱਚ ਕੱਟੀਆਂ ਵੱਛੀਆਂ ਦੇ ਵਿੱਚ ਨਮੂਨੀਆ ਬਿਮਾਰੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹ ਬਿਮਾਰੀ 6 ਮਹੀਨੇ ਦੀਆਂ ਕੱਟੀਆਂ ਵੱਛੀਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਨਮੂਨੀਆ ਬਿਮਾਰੀ ਦੇ ਮੁੱਖ ਲੱਛਣ ਹਨ 106 ਡਿਗਰੀ ਤੱਕ ਦਾ ਬੁਖਾਰ ਹੋ ਜਾਣਾ, ਅੱਖਾਂ ਅਤੇ ਨੱਕ ਦੇ ਵਿੱਚੋਂ ਪਾਣੀ ਆਉਣਾ, ਖੰਘ ਅਤੇ ਛਿੱਕਾਂ ਅਤੇ ਸਾਹ ਦੇ ਵਿੱਚ ਔਖਿਆਈ। ਇਸ ਬਿਮਾਰੀ ਤੋਂ ਬਚਾਅ ਦੇ ਲਈ ਡਾਕਟਰ ਦੀ ਸਲਾਹ ਦੇ ਨਾਲ ਸੂਟੇਬਲ ਐਂਟੀਬਾਇਓਟਿਕਸ ਦੀ ਵਰਤੋਂ ਕਰਨੀ ਚਾਹੀਦੀ ਹੈ। ਨਮੋਨੀਆ ਬਿਮਾਰੀ ਦੇ ਵਿੱਚ ਐਂਟੀਬਾਇਓਟਿਕਸ ਦੀ ਵਰਤੋਂ ਜਾਨਵਰ ਦੇ ਠੀਕ ਹੋਣ ਦੇ 2-3 ਦਿਨ ਬਾਅਦ ਵੀ ਕਰਦੇ ਰਹਿਣਾ ਚਾਹੀਦਾ ਹੈ। ਬੱਕਰੀਆਂ ਦੇ ਵਿੱਚ ਟੈਟਨਸ ਇੱਕ ਕਲੋਸਟ੍ਰੀਡੀਅਮ ਨਾਮਕ ਬੈਕਟੀਰੀਆ ਕਰਦਾ ਹੈ। ਇਹ ਬੈਕਟੀਰੀਆ ਮਿੱਟੀ, ਗੰਦਗੀ ਅਤੇ ਡਸਟ ਦੇ ਵਿੱਚ ਪਾਇਆ ਜਾਂਦਾ ਹੈ, ਜੋ ਕਿ ਬੱਕਰੀਆਂ ਦੇ ਸਰੀਰ ਦੇ ਵਿੱਚ ਗਹਿਰੇ ਜ਼ਖਮਾਂ ਦੇ ਰਾਹੀਂ ਪ੍ਰਵੇਸ਼ ਕਰਦਾ ਹੈ। ਇਹ ਬੈਕਟੀਰੀਆ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਜ਼ਹਿਰੀਲੇ ਪਦਾਰਥ ਪੈਦਾ ਕਰਦਾ ਹੈ, ਜੋ ਕਿ ਬੱਕਰੀਆਂ ਦੇ ਨਰਵਸ ਸਿਸਟਮ ਨੂੰ ਪ੍ਰਭਾਵਿਤ ਕਰਦਾ ਹੈ। ਟੈਟਨਸ ਦੇ ਮੁੱਖ ਲੱਛਣ ਹਨ ਸਰੀਰ ਦੀਆਂ ਸਾਰੀਆਂ ਮਾਸਪੇਸ਼ੀਆਂ ਸਖਤ ਹੋ ਜਾਂਦੀਆਂ ਹਨ। ਇਹ ਸਖਤਾਈ ਅਤੇ ਅਕੜਾਅ ਬੱਕਰੀਆਂ ਦੇ ਮੂੰਹ ਤੋਂ ਸਟਾਰਟ ਹੋ ਕੇ ਸਾਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ। ਮੂੰਹ ਦੇ ਵਿੱਚ ਅਕੜਾਅ ਆਉਣ ਕਾਰਨ ਬੱਕਰੀਆਂ ਖਾਣ ਪੀਣ ਤੋਂ ਅਸਮਰੱਥ ਹੋ ਜਾਂਦੀਆਂ ਹਨ। ਟੈਟਨਸ ਦਾ ਟੀਕਾ ਆਪਣੀਆਂ ਬੱਕਰੀਆਂ ਨੂੰ ਸਮੇਂ ਸਿਰ ਡਾਕਟਰ ਦੀ ਸਲਾਹ ਦੇ ਨਾਲ ਦੇਣਾ ਚਾਹੀਦਾ ਹੈ ਅਤੇ ਗੱਭਣ ਬੱਕਰੀਆਂ ਦੇ ਵਿੱਚ ਸੂਣ ਤੋਂ ਹਫ਼ਤਾ ਪਹਿਲਾਂ ਇਹ ਟੀਕਾਕਰਨ ਕਰਨਾ ਚਾਹੀਦਾ ਹੈ, ਤਾਂ ਕਿ ਸੂਣ ਤੋਂ ਬਾਅਦ ਬੱਚਿਆਂ ਦੇ ਵਿੱਚ ਟੈਟਨਸ ਦੀਆਂ ਐਂਟੀਬਾਡੀਜ਼ ਦੁੱਧ ਦੇ ਰਾਹੀਂ ਵੀ ਜਾ ਸਕਣ। ਸਰਦੀਆਂ ਦੇ ਵਿੱਚ ਸੂਰ ਝੁੰਡਾਂ ਦੇ ਵਿੱਚ ਇੱਕ ਦੂਜੇ ਨਾਲ ਜੁੜ ਕੇ ਰਹਿੰਦੇ ਹਨ, ਜਿਨ੍ਹਾਂ ਕਰਕੇ ਚਿੱਚੜਾਂ ਦੀ ਜਾਂ ਪਰਜੀਵੀਆਂ ਦੀ ਸਮੱਸਿਆ ਆ ਸਕਦੀ ਹੈ।
ਇਹ ਪਰਜੀਵੀ ਸੂਰਾਂ ਨੂੰ ਤੰਗ ਅਤੇ ਪਰੇਸ਼ਾਨ ਕਰਦੇ ਨੇ, ਕੱਟਦੇ ਤੇ ਵੱਢਦੇ ਨੇ, ਜਿਸ ਕਰਕੇ ਸੂਰ ਲਗਾਤਾਰ ਹੀ ਹਿਲਦੇ ਡੁੱਲਦੇ ਰਹਿੰਦੇ ਨੇ ਤੇ ਉਹ ਰੱਜਵੀਂ ਖੁਰਾਕ ਨਹੀਂ ਲੈ ਪਾਉਂਦੇ, ਜਿਸ ਕਰਕੇ ਉਹਨਾਂ ਦਾ ਸਰੀਰਕ ਭਾਰ ਘਟਦਾ ਤੁਰਿਆ ਜਾਂਦਾ ਹੈ ਅਤੇ ਉਹਨਾਂ ਦੀ ਗਰੋਥ ਰੇਟ ਵੀ ਘਟ ਜਾਂਦੀ ਹੈ। ਇਹਨਾਂ ਪਰਜੀਵੀਆਂ ਤੋਂ ਬਚਾਅ ਦੇ ਲਈ ਸ਼ੈੱਡਾਂ ਦੇ ਅੰਦਰ ਅਤੇ ਸ਼ੈੱਡਾਂ ਦੇ ਆਲੇ ਦੁਆਲੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਖੁਰਲੀਆਂ ਦੇ ਵਿੱਚ ਅਤੇ ਕੰਧਾਂ ਦੇ ਵਿੱਚ ਮੋਰੀਆਂ ਅਤੇ ਵਿੱਥਾਂ ਨੂੰ ਪੂਰ ਦੇਣਾ ਚਾਹੀਦਾ ਹੈ ਅਤੇ ਚਿੱਚੜਾਂ ਦੀ ਦਵਾਈ ਦੀ ਵਰਤੋਂ ਡਾਕਟਰ ਦੀ ਸਲਾਹ ਦੇ ਨਾਲ ਸਹੀ ਮਾਤਰਾ ਦੇ ਵਿੱਚ ਕਰਦੇ ਰਹਿਣਾ ਚਾਹੀਦਾ ਹੈ। ਕੁੱਤਿਆਂ ਦੇ ਵਿੱਚ ਈਅਰ ਇਨਫੈਕਸ਼ਨ ਦੀ ਇੱਕ ਆਮ ਸਮੱਸਿਆ ਹੈ, ਜੋ ਕਿ ਉਹਨਾਂ ਕੁੱਤਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਜਿਨ੍ਹਾਂ ਦੇ ਵਾਲ ਲੰਬੇ ਅਤੇ ਕੰਨ ਝੁਕੇ ਹੋਏ ਹੋਣ, ਜਿਵੇਂ ਕਿ ਕਾਕਰ ਸਪੈਨੀਅਲ ਜਾਂ ਬੀਗਲ ਵਰਗੀਆਂ ਬਰੀਡਾਂ ਦੇ ਵਿੱਚ। ਈਅਰ ਇਨਫੈਕਸ਼ਨ ਬੈਕਟੀਰੀਆ, ਯੀਸਟ ਜਾਂ ਫੰਗਸ ਦੇ ਨਾਲ ਹੋਣ ਵਾਲੀ ਬਿਮਾਰੀ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ, ਕੁੱਤੇ ਆਪਣੇ ਕੰਨ ਨੂੰ ਖੁਰਚਦੇ ਰਹਿੰਦੇ ਹਨ ਅਤੇ ਕਈ ਵਾਰ ਇੰਨਾ ਖੁਰਚਦੇ ਨੇ ਕਿ ਕੰਨਾਂ ਦੇ ਵਿੱਚੋਂ ਖੂਨ ਵੀ ਆਉਂਦਾ ਹੈ। ਜੇਕਰ ਈਅਰ ਇਨਫੈਕਸ਼ਨ ਕੰਨ ਦੇ ਜ਼ਿਆਦਾ ਅੰਦਰ ਚਲ ਜਾਵੇ ਤਾਂ ਕੁੱਤੇ ਦੇ ਚੱਲਣ ਫਿਰਨ ਅਤੇ ਬੈਲੈਂਸ ਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਹੈ। ਕੋਈ ਵੀ ਲੱਛਣ ਦਿਖਣ ਤੇ ਜਲਦ ਤੋਂ ਜਲਦ ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਐਂਟੀਬਾਇਓਟਿਕ ਡ੍ਰੌਪਸ ਅਤੇ ਈਅਰ ਕਲੀਨਰ ਦੀ ਵਰਤੋਂ ਕਰਨ ਨਾਲ ਇਸ ਬਿਮਾਰੀ ਤੇ ਕਾਬੂ ਪਾਇਆ ਜਾ ਸਕਦਾ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਮਸ਼ੀਨਾਂ ਨਾਲ ਕਣਕ ਦੀ ਬਿਜਾਈ ਤੇ ਪਰਾਲੀ ਦੀ ਸੰਭਾਲ, ਤੇ ਇਸ ਵਿਸ਼ੇ ਤੇ ਜਾਣਕਾਰੀ ਦਿੱਤੀ ਡਾਕਟਰ ਲੇਖਰਾਜ, ਜੋ ਕਿ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਰੂਪਨਗਰ, ਤੇ ਉਹਨਾਂ ਨਾਲ ਗੱਲਬਾਤ ਕੀਤੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਵੇਖਦੇ ਹਾਂ।
ਕਿਸਾਨ ਵੀਰੋ, ਕਣਕ ਦੀ ਮਸ਼ੀਨਾਂ ਦੇ ਨਾਲ ਬਿਜਾਈ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਲੇਖਰਾਜ ਜੀ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਜਿਹੜਾ ਉਹਦੇ ਜ਼ਿਲ੍ਹਾ ਰੋਪੜ ਦੇ ਵਿੱਚ ਆਪਣੀ ਇਹ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਇਸ ਵੇਲੇ ਤੁਹਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਝੋਨੇ ਦੀ ਵਾਢੀ ਦੀ ਤੇ ਕਣਕ ਦੀ ਬਿਜਾਈ ਦੀ ਕੀ ਪੋਜੀਸ਼ਨ ਆ?
ਸਾਡੇ ਜ਼ਿਲ੍ਹੇ ਵਿੱਚ ਜੇਕਰ ਅਸੀਂ ਝਾਤ ਮਾਰੀਏ, ਮੈਂ ਹੁਣ ਫੀਲਡ ਦੇਖਦਾ ਆ ਰਿਹਾ, ਲਗਭਗ 35% ਜਿਹੜੀ ਆ ਉਹ ਕਣਕ ਦੀ ਬਿਜਾਈ ਹੋ ਚੁੱਕੀ ਆ ਤੇ ਜਿਹੜੀ ਝੋਨੇ ਦੀ ਕਟਾਈ ਆ ਉਹ ਲਗਭਗ ਖਤਮ ਹੋਣ ਦੇ ਕੰਢੇ ਤੇ ਹੈਗੀ ਹੈ ਜੀ।
ਡਾਕਟਰ ਸਾਹਿਬ, ਵਿਭਾਗ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ, ਕਿਸਾਨ ਵੀਰਾਂ ਨੂੰ ਕਿਹੋ ਜਿਹੀ ਗਾਈਡੈਂਸ ਦਿੱਤੀ ਜਾ ਰਹੀ ਆ ਵੀ ਪਰਾਲੀ ਨੂੰ ਜ਼ਮੀਨ ਦੇ ਵਿੱਚ ਵਾਹ ਕੇ ਤੁਸੀਂ ਇਸ ਤਰ੍ਹਾਂ ਕਣਕ ਦੀ ਬਿਜਾਈ ਕਰ ਰਹੇ ਹੋ?
ਮਾਨਯੋਗ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਬਲਜੀਤ ਵਾਲੀਆ ਜੀ IAS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਜ਼ਿਲ੍ਹੇ ਦੇ ਅੰਦਰ ਲਗਭਗ 1371 ਦੇ ਕਰੀਬ ਜਿਹੜੀ ਆ ਪਰਾਲੀ ਨੂੰ ਸਾਂਭ ਸੰਭਾਲ ਦੀਆਂ ਜਿਹੜੀਆਂ ਮਸ਼ੀਨਾਂ ਆ, ਉਹ ਖੇਤਾਂ ਦੇ ਵਿੱਚ ਕੰਮ ਕਰ ਰਹੀਆਂ ਹਨ, ਜਿਸ ਦੇ ਵਿੱਚੋਂ ਸਾਡੇ ਕੋਲ 48 ਜਿਹੜੇ ਬੇਲਰ ਆ ਇਸ ਵੇਲੇ ਗੰਢਾਂ ਬਣਾ ਰਹੇ ਹਨ। ਉਸ ਦੇ ਬਾਅਦ 871 ਦੇ ਕਰੀਬ ਜਿਹੜੇ ਸਾਡੇ ਕੋਲ ਸੁਪਰ ਸੀਡਰ ਆ, ਜਿਹੜੀ ਸਾਡੀ ਬਹੁਤ ਹੀ ਵਧੀਆ ਇਨਸੀਟੂ ਮੈਨੇਜਮੈਂਟ ਸਕੀਮ ਝੋਨੇ ਦੇ ਪਰਾਲ ਨੂੰ ਵਿੱਚੇ ਹੀ ਕਰਕੇ ਵਾਹ ਕੇ ਬੀਜ ਦਿੰਦੀ ਆ ਤੁਰੰਤ, ਉਹ ਚੱਲ ਰਹੇ ਹਨ। ਉਸ ਤੋਂ ਬਾਅਦ ਸਾਡੇ ਕੋਲ 40 ਦੇ ਕਰੀਬ ਮਲਚਰ ਅਤੇ ਚੋਪਰ ਚੱਲ ਰਹੇ ਹਨ। 80 ਸਾਡੇ ਕੋਲ ਜਿਹੜੀਆਂ ਹੈਗੀਆਂ ਜ਼ੀਰੋ ਟੈਲ ਡਰਿੱਲਾਂ ਆ, ਉਹ ਕੰਮ ਕਰ ਰਹੀਆਂ ਹਨ। ਅਤੇ ਮੈਂ ਸਮਝਦਾ ਵੀ ਜਿਹੜੀ ਮਸ਼ੀਨਰੀ ਆ, ਇਹ ਸਾਡੇ ਜਿੰਨੇ 40,000 ਹੈਕਟੇਅਰ ਜਿਹੜਾ ਰਕਬਾ ਰੋਪੜ ਜ਼ਿਲ੍ਹੇ ਦਾ, ਉਹ ਸਫੀਸ਼ੈਂਟ ਆ ਅਤੇ ਸਾਰੀ ਕਵਰ ਕਰ ਲਵਾਂਗੇ, ਕੀਤਾ ਜਾਵੇਗਾ ਰਕਬਾ। ਅਤੇ ਇੱਥੇ ਹੀ ਜਿਹੜੇ ਕਿਸਾਨ ਆ, ਉਹ ਵੀ ਇਸ ਜਿਹੜਾ ਬਹੁਤ ਹੀ ਜ਼ਿਆਦਾ ਹੈ, ਮੈਂ ਦੇਖਦਾ ਇਸ ਜ਼ਿਲ੍ਹੇ ਦੇ ਬਹੁਤ ਮਿਹਨਤੀ ਹਨ। ਹਜੇ ਤੱਕ ਉਹਨਾਂ ਦੀ ਮਿਹਨਤ ਸਦਕਾ ਸਾਡੇ ਜ਼ਿਲ੍ਹੇ ਦੇ ਵਿੱਚ ਸਟੱਬਲ ਬਰਨਿੰਗ ਦੀ ਕੋਈ ਵੀ ਸਾਈਟ ਪ੍ਰਾਪਤ ਨਹੀਂ ਹੋਈ ਹੈ। ਸਾਰੇ ਕਿਸਾਨ ਅਤੇ ਪ੍ਰਸ਼ਾਸਨ ਇਸ ਗੱਲ ਦਾ ਧੰਨਵਾਦ ਹੈ ਜੀ।
ਅੱਛਾ ਡਾਕਟਰ ਸਾਹਿਬ, ਕੀ ਰੁਝਾਨ ਹੈ ਕਿਸਾਨ ਵੀਰਾਂ ਦਾ ਵੀ ਪਰਾਲੀ ਨੂੰ ਖੇਤ ਚੋਂ ਬਾਹਰ ਕੱਢਣ ਦਾ ਜ਼ਿਆਦਾ ਹੈ ਜਾਂ ਜ਼ਮੀਨ ਦੇ ਵਿੱਚੇ ਵਾਹੁਣ ਦਾ ਹੈ?
ਦੇਖੋ, ਜਿਹੜਾ ਮੈਂ ਸਮਝਦਾ ਵੀ ਇਸ ਵੇਲੇ ਭੂਮੀ ਦੀ ਜਿਹੜੀ ਉਪਜਾਊ ਸ਼ਕਤੀ ਆ, ਉਹਨੂੰ ਬਰਕਰਾਰ ਰੱਖਣਾ ਖੇਤੀਬਾੜੀ ਦੇ ਵਿੱਚ ਧੰਦੇ ਨੂੰ ਕਾਮਯਾਬ ਕਰਨ ਵਾਸਤੇ ਬਹੁਤ ਜ਼ਿਆਦਾ ਜ਼ਰੂਰਤ ਆ, ਮੁੱਖ ਲੋੜ ਆ। ਜੇ ਅਸੀਂ ਉਸ ਦੀ ਉਪਜਾਊ ਸ਼ਕਤੀ ਵੱਲ ਦੇਖੀਏ ਤਾਂ ਜਿਹੜੀ ਇਨਸੀਟੂ ਮੈਨੇਜਮੈਂਟ ਆ, ਉਹਦੇ ਤਹਿਤ ਜਿਵੇਂ ਸੁਪਰ ਸੀਡਰ ਆ, ਮਸ਼ੀਨ ਚੱਲ ਰਹੀ ਆ, ਸਾਡੇ ਸਾਹਮਣੇ ਚੱਲ ਰਹੀ ਆ, ਉਹ ਕੰਮ ਕਰ ਰਹੀ ਆ। ਜਿਹੜਾ ਪੀਲਾ ਸੋਨਾ ਆ ਸਾਡਾ, ਜਿਹਨੂੰ ਅਸੀਂ ਪਰਾਲ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈਗਾ, ਜਦੋਂ ਸਾਡਾ ਜਿਹੜਾ ਪੀਲਾ ਸੋਨਾ ਅਸੀਂ ਖੇਤਾਂ 'ਚੋਂ ਬਾਹਰ ਕੱਢਦੇ ਹਾਂ, ਜਿਹੜੀ ਸਾਡੀ ਭੂਮੀ ਦੀ ਉਪਜਾਊ ਸ਼ਕਤੀ ਆ ਉਹ ਬਹੁਤ ਘਟਦੀ ਹੈਗੀ ਆ। ਜੇਕਰ ਅਸੀਂ ਜ਼ਮੀਨ ਦੇ ਵਿੱਚ ਪਰਾਲ ਨੂੰ ਮਿਕਸ ਕਰ ਦਿੰਦੇ ਹਾਂ, ਕੱਢੇ ਸਿਰਫ ਅਸੀਂ ਦਾਣੇ, ਅਤੇ ਜਿਹੜੀ ਸਾਡੀ ਭੂਮੀ ਦੀ ਉਪਜਾਊ ਸ਼ਕਤੀ ਆ ਉਹ ਬਿਲਕੁਲ ਬਰਕਰਾਰ ਰਹੇਗੀ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਸੁਪਰ ਸੀਡਰ ਨਾਲ ਜਿਹੜੀ ਇਹ ਕਣਕ ਦੀ ਬਿਜਾਈ ਕਰੋ। ਜੇਕਰ ਕਿਤੇ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਆ, ਫਿਰ ਤੁਸੀਂ ਬੇਲਰ ਨਾਲ ਗੰਢਾਂ ਜ਼ਰੂਰ ਬਣਾ ਸਕਦੇ ਆ ਜੀ।
ਅੱਛਾ ਡਾਕਟਰ ਸਾਹਿਬ, ਹੁਣ ਬੀਜ ਦੀ ਗੱਲ ਮੈਂ ਥੋੜ੍ਹੀ ਜਿਹੀ ਕਰ ਲਾਂ, ਕਿਉਂਕਿ ਕਣਕ ਦੀ ਮਸ਼ੀਨਾਂ ਦੇ ਨਾਲ ਬਿਜਾਈ, ਉਹਦੇ ਵਿੱਚ ਇੱਕ ਬੀਜ ਵੀ ਬਹੁਤ ਅਹਿਮ ਰੋਲ ਅਦਾ ਕਰਦਾ ਆ। ਬੀਜ ਅਵੇਲੇਬਲ ਹੈਗਾ ਕਿਸਾਨਾਂ ਦੇ ਲਈ?
ਜਿਹੜਾ ਬੀਜ ਆ ਸਾਡੇ ਬਲਾਕ ਦੇ ਵਿੱਚ ਚੱਲ ਰਿਹਾ, ਠੀਕ ਚੱਲ ਰਿਹਾ, ਸੀਜ਼ਨ ਵੀ ਚੱਲ ਰਿਹਾ ਅਤੇ ਬੀਜ ਪੰਜ ਸੀਡ ਵਾਲੇ ਸਾਨੂੰ ਸਪਲਾਈ ਵੀ ਕਰ ਰਹੇ ਆ ਅਤੇ ਦੁਕਾਨਦਾਰਾਂ ਦੇ ਜਿਹੜੇ ਪ੍ਰਾਈਵੇਟ ਆ ਉੱਥੇ ਵੀ ਬੀਜ ਉਪਲਬਧ ਹੈਗਾ। ਅਤੇ ਅਸੀਂ ਫਿਰ ਵੀ ਕਹਿੰਦੇ ਹਾਂ ਕਿਸੇ ਕਿਸਾਨ ਨੂੰ, ਜੇ ਤੁਹਾਡੇ ਕੋਲ ਬੀਜ ਤੁਹਾਨੂੰ ਸਰਟੀਫਾਈਡ ਨਹੀਂ ਮਿਲਦਾ, ਜਿਹੜਾ ਪਿਛਲੇ ਸਾਲ ਤੁਸੀਂ ਸਰਟੀਫਾਈਡ ਬੀਜਿਆ ਹੋਇਆ, ਤੁਸੀਂ ਉਸ ਨੂੰ ਜਿਹੜੀ ਆ ਕੋਈ ਵੀ ਦਵਾਈ ਸੋਧ ਲਾ ਕੇ ਬੀਜ ਲਓਗੇ ਤਾਂ ਤੁਹਾਡੇ ਝਾੜ ਦੇ ਵਿੱਚ ਕੋਈ ਫਰਕ ਨਹੀਂ ਆਵੇਗਾ। ਇਸ ਲਈ ਘਬਰਾਉਣ ਦੀ ਕੋਈ ਲੋੜ ਨਹੀਂ। ਸਰਟੀਫਾਈਡ ਜਿਹੜਾ ਬੀਜ ਆ, ਆਪਾਂ ਉਹਨੂੰ 3 ਸਾਲ ਤੱਕ ਲਗਾਤਾਰ ਵਰਤ ਸਕਦੇ ਹਾਂ।
ਡਾਕਟਰ ਸਾਹਿਬ, ਰੁਝਾਨ ਜਿਹੜਾ ਆਮ ਤੌਰ 'ਤੇ ਬਹੁਤੇ ਕਿਸਾਨ ਵੀਰਾਂ ਦਾ ਨਾ ਪਰਾਲੀ ਨੂੰ ਸਾਂਭਣ ਦਾ ਹੁੰਦਾ ਵੀ ਖੇਤ ਚੋਂ ਕੱਢ ਦਈਏ ਫਟਾਫਟ, ਖੇਤ ਸਾਫ਼ ਲੱਗੇ ਬਿਜਾਈ ਵੇਲੇ। ਕਿੱਦਾਂ ਦਾ ਪ੍ਰਬੰਧ ਹੈਗਾ ਜਿਹੜੀਆਂ ਬਾਹਰ ਗੰਢਾਂ ਬਣਾ ਕੇ ਕਿਸਾਨ ਵੀਰ ਲੈ ਕੇ ਜਾ ਰਹੇ ਆ? ਕੋਈ ਡੰਪ ਡੁੰਪ ਪੂਰੇ ਹੈਗੇ ਨੇ, ਕੋਈ ਉਹਨੂੰ ਚੱਕਿਆ ਜਾ ਰਿਹਾ ਆ? ਥੋੜ੍ਹਾ ਇਹਦੇ ਸੰਬੰਧੀ ਵੀ ਦੱਸ ਦਿਓ।
ਸਾਡੇ ਜ਼ਿਲ੍ਹੇ ਦੇ DDPO ਸਾਹਿਬ ਨੇ ਸਾਨੂੰ 100 ਹੈਕਟੇਅਰ ਦਾ ਜਿਹੜਾ ਰਕਬਾ ਆ ਉਹ ਦਿੱਤਾ ਹੋਇਆ, ਜਿੱਥੇ ਕਿਸਾਨ ਆ ਜਿਹੜਾ ਪਰਾਲੀ ਬੇਲਣ ਮਸ਼ੀਨਾਂ ਬਣਾ ਕੇ ਸਟੋਰ ਕਰ ਸਕਦਾ ਹੈਗਾ। ਮੇਰੀ ਕਿਸਾਨਾਂ ਨੂੰ ਇਹੀ ਵਾਰ-ਵਾਰ ਅਪੀਲ ਆ ਬਈ ਆਪਾਂ ਪੀਲਾ ਸੋਨਾ ਜਿਹੜਾ ਪਰਾਲ ਆ ਉਹਨੂੰ ਜ਼ਰੂਰ ਆਪਣੇ ਖੇਤਾਂ ਵਿੱਚ ਮਿਕਸ ਕਰਨਾ ਹੈਗਾ ਅਤੇ ਤੁਸੀਂ ਸੁਪਰ ਸੀਡਰ ਨਾਲ ਹੀ ਬਿਜਾਈ ਕਰਨੀ ਆ। ਜਿਸ ਤਰ੍ਹਾਂ ਅੱਜ ਅਸੀਂ ਸਰਦਾਰ ਜਗਦੀਪ ਸਿੰਘ ਦੇ ਪਿੰਡ ਬਾਲ ਸੰਢਾ ਵਿਖੇ ਪਹੁੰਚੇ ਹਾਂ, ਉਹ 22 ਏਕੜ ਦੇ ਨਾਲ ਬਿਜਾਈ ਕਰ ਰਹੇ ਹਨ। ਅਤੇ ਜਿਹੜੀ ਗੱਲ ਤੁਸੀਂ ਪਰਾਲ ਦੀ ਕਰਦੇ ਆ ਵੀ ਪਿੱਛੇ ਸਾਨੂੰ ਸਾਫ਼ ਦਿਸਦਾ ਹੋਣਾ ਚਾਹੀਦਾ, ਉਹ ਸਾਫ਼ ਦਿਸਣ ਵਾਲੀ ਗੱਲ ਨਹੀਂ ਹੈਗੀ। ਇਹ ਸੁਪਰ ਸੀਡਰ ਤੋਂ ਅੱਗੇ ਜਿਹੜਾ ਸਮਾਰਟ ਸੁਪਰ ਸੀਡਰ ਆਉਂਦਾ ਹੈਗਾ, ਉਹ ਇਸ ਤੋਂ ਵੀ ਜ਼ਿਆਦਾ ਵਧੀਆ ਮਸ਼ੀਨ ਹੈਗੀ ਆ। ਉਹਦੇ ਨਾਲ ਜਿਹੜੀ ਇੱਕ ਤਾਂ ਆਪਣੀ ਜਿਹੜੀ ਆ ਬੀਜ ਦੀ ਆ ਉਹ ਬਿਲਕੁਲ ਸਹੀ ਦੂਸਰੇ 'ਤੇ ਜਾਂਦੀ ਆ ਅਤੇ ਉਹਦੀ ਡਿਸਟਰੀਬਿਊਸ਼ਨ ਜਿੱਥੇ ਆਪਣੀ ਸਪੇਸਿੰਗ ਉਹਦੀ ਸਹੀ ਆਉਂਦੀ ਹੈਗੀ ਆ ਅਤੇ ਉਹਦੇ ਨਾਲ ਜਿਹੜੀ ਆਪਣੀ ਜਰਮੀਨੇਸ਼ਨ ਵੀ ਵਧੀਆ ਆਉਂਦੀ ਆ। ਭਾਵੇਂ ਉਹਦੇ ਨਾਲ ਆਪਾਂ ਨੂੰ ਸਫਾਈ ਘੱਟ ਨਜ਼ਰ ਆਉਂਦੀ ਆ, ਲੇਕਿਨ ਜਿਹੜਾ ਟਰੈਕਟਰ ਆ ਛੋਟਾ ਉਹ ਵੀ ਕੰਮ ਕਰਦਾ ਹੈਗਾ। ਤਾਂ ਮੇਰੇ ਖਿਆਲ ਦੇ ਵਿੱਚ ਜਿਹੜਾ ਸਮਾਰਟ ਸੁਪਰ ਸੀਡਰ ਆ ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਭਾਵੇਂ ਸਫਾਈ ਵੱਲ ਨਹੀਂ ਆਪਾਂ ਦੇਖਣਾ, ਆਪਾਂ ਤਾਂ ਸਿਰਫ ਇਹ ਦੇਖਣਾ ਵੀ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਈਏ, ਆਪਣਾ ਜਿਹੜੀ ਐਨਰਜੀ ਆ, ਪੈਸਾ ਆ, ਸਮਾਂ ਆ ਅਤੇ ਉਹ ਘੱਟ ਲੱਗੇ ਅਤੇ ਉਸ ਦੇ ਨਾਲ ਆਪਾਂ ਵਾਤਾਵਰਨ ਨੂੰ ਵੀ ਬਚਾਈਏ।
ਆਓ ਆਪਾਂ ਆਪਣਾ ਬਣਦਾ ਯੋਗਦਾਨ ਪਾਈਏ, ਪਰਾਲੀ ਨੂੰ ਅੱਗ ਨਾ ਲਾਉਂਦੇ ਹੋਏ ਬਲਕਿ ਜ਼ਮੀਨ ਦੇ ਵਿੱਚ ਵਾਹ ਕੇ ਸਾਡੀ ਆਬੋ ਹਵਾ ਨੂੰ ਜ਼ਹਿਰੀਲਾ ਹੋਣ ਤੋਂ ਬਚਾਈਏ। ਇੰਨੀ ਜਾਣਕਾਰੀ ਦੇਣ ਲਈ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ।
ਮਸ਼ੀਨਾਂ ਨਾਲ ਕਣਕ ਦੀ ਬਿਜਾਈ ਤੇ ਪਰਾਲੀ ਦੀ ਸੰਭਾਲ, ਇਸੇ ਹੀ ਵਿਸ਼ੇ ਤੇ ਜ਼ਿਲ੍ਹਾ ਰੂਪਨਗਰ ਦੇ ਕੁਝ ਹੋਰ ਖੇਤੀ ਮਾਹਿਰਾਂ ਨੇ ਵੀ ਜਾਣਕਾਰੀ ਦਿੱਤੀ ਤੇ ਜਾਣਕਾਰੀ ਹਾਸਲ ਕੀਤੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਵੇਖਦੇ ਹਾਂ।
ਕਣਕ ਦੀ ਮਸ਼ੀਨਾਂ ਦੇ ਨਾਲ ਬਿਜਾਈ, ਇਸ ਵਿਸ਼ੇ ਤੇ ਹੁਣ ਜਾਣਕਾਰੀ ਦੇਣ ਲਈ ਮੇਰੇ ਨਾਲ ਕੁਝ ਮਾਹਰ ਨੇ ਖੇਤੀਬਾੜੀ ਵਿਭਾਗ ਦੇ।
ਮੇਰਾ ਨਾਮ ਬਲਜੀਤ ਸਿੰਘ, ਮੈਂ ਖੇਤੀਬਾੜੀ ਵਿਕਾਸ ਅਫਸਰ ਰੂਪਨਗਰ ਦੇ ਵਿੱਚ ਜੌਬ ਕਰ ਰਿਹਾ ਜੀ।
ਤੁਸੀਂ ਇਸ ਵੇਲੇ ਆਪਾਂ ਖੇਤਾਂ ਦੇ ਵਿੱਚ ਖੜ੍ਹੇ ਹਾਂ ਅਤੇ ਆਲੇ ਦੁਆਲੇ ਦੇ ਪਿੰਡਾਂ ਦੀ ਸਾਰੇ ਦੀ, ਤੁਹਾਡੇ ਬਲਾਕ ਦੀ ਜਾਂ ਸਾਡੇ ਜ਼ਿਲ੍ਹੇ ਦੀ ਅਸੀਂ ਗੱਲ ਕਰੀਏ, ਕੀ ਪੋਜੀਸ਼ਨ ਹੈ ਇਸ ਵੇਲੇ ਖੇਤਾਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਸਾਂਭਣ ਦੀ, ਜਾਂ ਇਸ ਵੇਲੇ ਅਸੀਂ ਗੱਲ ਕਰੀਏ ਝੋਨੇ ਦੀ ਕਟਾਈ ਦੀ, ਕੀ ਪੋਜੀਸ਼ਨ ਹੈ?
ਜੀ? ਹੁਣ ਤੱਕ ਲਗਭਗ 90 ਤੋਂ 95% ਝੋਨੇ ਦੀ ਵਾਢੀ ਹੋ ਚੁੱਕੀ ਆ ਤੇ ਲਗਭਗ 20 ਤੋਂ 25% ਕਣਕ ਦੀ ਬਿਜਾਈ ਮੁਕੰਮਲ ਹੋ ਚੁੱਕੀ ਆ ਰੋਪੜ ਜ਼ਿਲ੍ਹੇ ਦੇ ਵਿੱਚ ਜੀ।
ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਨਾਲ ਕਿਸਾਨ ਵੀਰ ਕਣਕ ਦੀ ਬਿਜਾਈ ਕਰ ਰਹੇ ਨੇ ਤਾਂ ਕਿ ਪਰਾਲੀ ਹੈ ਜਿਹੜੀ ਉਹ ਵੀ ਵਿੱਚੇ ਵਾਹੀ ਜਾ ਸਕੇ?
ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਇਸ ਸਮੇਂ ਚੱਲ ਰਿਹਾ ਜੀ ਸੁਪਰ ਸੀਡਰ। ਉਹਦੇ 'ਚ ਜਦੋਂ ਆਪਾਂ ਕੰਬਾਈਨ ਦੇ ਨਾਲ ਹਾਰਵੈਸਟਿੰਗ ਕਰਾਉਂਦੇ ਆ ਤਾਂ ਉਹਦੇ 'ਚ SMS ਲੱਗੇ ਹੋਣ ਕਰਕੇ ਜੀ ਉਹ ਆਪਣੇ ਪਰਾਲ ਨੂੰ ਖਿਲਾਰ ਦਿੰਦੀ ਆ ਅਤੇ ਉਹਦੇ ਤੋਂ ਬਾਅਦ ਜ਼ਿਆਦਾਤਰ ਕਿਸਾਨ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਹੇ ਹਨ ਕਣਕ ਦੀ। ਜਿਨ੍ਹਾਂ ਨੇ ਆਲੂ ਲਾਉਣੇ ਹਨ ਉਹ ਪਹਿਲਾਂ ਉਹਨੂੰ ਪਲਟਾਵੇਂ ਹਲਾਂ ਨਾਲ ਪਲਟ ਦਿੰਦੇ ਹਨ ਅਤੇ ਉਹਦੇ ਤੋਂ ਬਾਅਦ ਆਲੂ ਲਗਾ ਰਹੇ ਹਨ ਜੀ।
ਮੈਂ ਡਾਕਟਰ ਦਿਲਰਾਜ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਰੋਪੜ ਬਲਾਕ 'ਚ।
ਜਦੋਂ ਅਸੀਂ ਗੱਲ ਕਰਦੇ ਹਾਂ ਕਣਕ ਦੀ ਬਿਜਾਈ ਦੀ, ਬਹੁਤ ਸਾਰੀਆਂ ਮਸ਼ੀਨਾਂ ਨੇ, ਕਿਹਨਾਂ ਦੇ ਨਾਲ ਬਿਜਾਈ ਢੁਕਵੀਂ ਹੋ ਸਕਦੀ ਹੈ ਜਾਂ ਕਿੰਨੀਆਂ ਮਸ਼ੀਨਾਂ ਤੁਸੀਂ ਆਪਣੇ ਮਹਿਕਮੇ ਦੇ ਵੱਲੋਂ ਕਿਸਾਨ ਵੀਰਾਂ ਨੂੰ ਦੇ ਰਹੇ ਹੋ, ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਰਹੇ ਹੋ?
ਹਾਂਜੀ, ਮਹਿਕਮੇ ਵੱਲੋਂ ਜਿਹੜੇ ਖੇਤੀਬਾੜੀ ਸੰਦ ਜਿੰਨੇ ਵੀ ਦਿੱਤੇ ਗਏ, ਉਹ ਦੋ ਸਕੀਮਾਂ ਦੇ ਤਹਿਤ ਦਿੱਤੇ ਗਏ ਆ। ਐਗਰੀ ਮਸ਼ੀਨਰੀ ਪੋਰਟਲ 'ਤੇ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਸੀਗਾ, ਉਹਨਾਂ ਨੂੰ ਮਸ਼ੀਨਰੀ ਸਬਸਿਡੀ 'ਤੇ ਦਿੱਤੀ ਗਈ ਹੈ, ਜਿਵੇਂ ਕਿ ਐਕਸ ਸੀਟੂ ਮੈਨੇਜਮੈਂਟ ਵਾਸਤੇ ਅਤੇ ਇਨ ਸੀਟੂ ਮੈਨੇਜਮੈਂਟ ਵਾਸਤੇ। ਐਕਸ ਸੀਟੂ ਮੈਨੇਜਮੈਂਟ ਵਾਸਤੇ ਜਿਵੇਂ ਕਿ ਬੇਲਰ ਦੇ ਥਰੂ ਕਾਫੀ ਪਰਾਲੀ ਦਾ ਪ੍ਰਬੰਧਨ ਹੋਇਆ ਅਤੇ ਇਨ ਸੀਟੂ ਵਾਸਤੇ super seeder, smart seeder, mulcher ਵਗੈਰਾ ਪ੍ਰੋਵਾਈਡ ਕੀਤੇ ਗਏ ਹਨ ਅਤੇ ਜ਼ਿਆਦਾਤਰ ਬਿਜਾਈ ਸੁਪਰ ਸੀਡਰ ਨਾਲ ਢੁਕਵੇਂ ਢੰਗ ਨਾਲ ਚੱਲ ਰਹੀ ਹੈ ਜੀ।
ਜੇ ਅਸੀਂ ਗੱਲ ਕਰਦੇ ਹਾਂ ਨਾ, ਇੱਕ ਪਿੰਡ ਦੇ ਵਿੱਚ ਜਾਂ ਪੂਰੇ ਬਲਾਕ ਦੇ ਵਿੱਚ ਇੰਨੀਆਂ ਮਸ਼ੀਨਾਂ ਅਵੇਲੇਬਲ ਵਿਭਾਗ ਦੇ ਵੱਲੋਂ ਹੋਈਆਂ ਨੇ ਵੀ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ?
ਸਰ, ਮਸ਼ੀਨਰੀ ਪ੍ਰੋਵਾਈਡ ਕੀਤੀ ਗਈ ਹੈ ਮਹਿਕਮੇ ਵੱਲੋਂ ਕਸਟਮ ਹਾਇਰਿੰਗ ਸੈਂਟਰ ਦੇ ਥਰੂ ਜਾਂ ਫਿਰ ਇੰਡੀਵਿਜੂਅਲ ਫਾਰਮਰਾਂ ਨੂੰ ਵੀ ਪ੍ਰੋਵਾਈਡ ਕੀਤੀ ਗਈ ਹੈ 50% ਸਬਸਿਡੀ 'ਤੇ, ਅਤੇ ਬਾਕੀ ਸੁਸਾਇਟੀਆਂ ਨੂੰ ਵੀ 80% ਸਬਸਿਡੀ 'ਤੇ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਗਈਆਂ ਹੈ। ਅਤੇ ਜਿੰਨਾ ਕੁ ਰਕਬਾ ਹੈਗਾ ਧਾਨ ਦੇ ਅਧੀਨ, ਉਹ ਸਾਰਾ ਆਪਣਾ ਟੈਕਲ ਕੀਤਾ ਗਿਆ ਹੈ ਜੀ, ਜੋ ਕਿ ਮਸ਼ੀਨਰੀ ਦੇ ਥਰੂ ਕਵਰ ਹੋ ਰਿਹਾ ਹੈ।
ਮੈਂ ਡਾਕਟਰ ਨਵਦੀਪ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਸੋਇਲ ਲੈਬ।
ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਕਿ ਆਮ ਤੌਰ 'ਤੇ ਰੁਝਾਨ ਕੀ ਹੈ ਜ਼ਿਆਦਾ ਪਿੰਡਾਂ ਦੇ ਵਿੱਚ ਪਰਾਲੀ ਨੂੰ ਸਾਂਭਣ ਦਾ, ਗੰਢਾਂ ਬਣਾ ਕੇ ਜਾਂ ਵਿੱਚੇ ਵਾਹੁਣ ਦਾ?
ਜਿਵੇਂ ਕਿ ਇੱਥੇ ਮਸ਼ੀਨਾਂ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਆਪਾਂ ਦੇਖੀਏ ਤਾਂ ਜ਼ਿਆਦਾਤਰ ਜਿਹੜੀ ਪਰਾਲੀ ਦੀ ਸੰਭਾਲ ਹੋਈ ਹੈ ਉਹ ਬੇਲਰਾਂ ਨਾਲ ਹੋਈ ਹੈ, ਅਤੇ ਉਸ ਦੇ ਨਾਲ ਨਾਲ ਜਿਨ੍ਹਾਂ ਨੂੰ ਵੀ, ਜਿਵੇਂ ਕਿ ਹੁਣ ਇਸ ਵਾਰ ਮੇਰਾ ਜਿਵੇਂ ਕਿ ਮੈਨੂੰ ਬਲਾਕ ਅਲੋਟ ਹੋਇਆ ਸੀਗਾ ਚਮਕੌਰ ਸਾਹਿਬ, ਉਹਦੇ ਵਿੱਚ ਜ਼ਿਆਦਾਤਰ ਬੇਲਰਾਂ, ਐਤਕੀ ਬੇਲਰਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ, ਜਿਸ ਨਾਲ ਲਗਭਗ 90% ਜਿਹੜੀ ਹੈਗੀ ਪਰਾਲੀ ਦੀ ਸੰਭਾਲ ਬੇਲਰਾਂ ਨਾਲ ਹੋਈ ਹੈ, ਅਤੇ ਜਿਹੜਾ ਬਾਕੀ ਬਿਜਾਈ ਦਾ ਕੰਮ ਚੱਲ ਰਿਹਾ ਹੈ ਉਹ ਸੁਪਰ ਸੀਡਰ ਨਾਲ ਚੱਲ ਰਿਹਾ।
ਜਿਵੇਂ ਤੁਹਾਡਾ ਵਿਸ਼ਾ ਹੀ ਸੋਇਲ ਦਾ ਆ, ਜੇ ਅਸੀਂ ਗੱਲ ਕਰੀਏ ਭੂਮੀ ਦਾ, ਤੇ ਭੂਮੀ ਦਾ ਸੁਧਾਰ ਤਾਂ ਹੀ ਹੁੰਦਾ ਜੇ ਆਪਾਂ ਪਰਾਲੀ ਨੂੰ ਜ਼ਮੀਨ ਦੇ ਵਿੱਚ ਵਾਹ ਲਈਏ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਗਾਈਡੈਂਸ ਨਹੀਂ ਦਿੱਤੀ ਕਿਸਾਨ ਵੀਰਾਂ ਨੂੰ ਕਿ ਆਪਾਂ ਇਹਨੂੰ ਵਿੱਚੇ ਵਾਹ ਲਈਏ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ?
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਬੇਲਰਾਂ ਦਾ ਜਿਹੜੇ ਹਿਸਾਬ ਨਾਲ ਆਉਣ ਵਾਲੇ ਟਾਈਮ 'ਚ ਅਤੇ ਐਤਕੀ ਡਿਮਾਂਡ ਵਧੀ ਸੀ, ਅਤੇ ਉੱਥੇ ਮੈਂ ਕਿਸਾਨ ਵੀਰਾਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ, ਆਪਾਂ ਜਿੰਨੀ ਕੋਸ਼ਿਸ਼ ਹੋ ਸਕੀ ਜ਼ਿਆਦਾ ਸੁਪਰ ਸੀਡਰ ਚਲਾਈਏ, ਜਿਹਦੇ ਨਾਲ ਕਿ ਆਪਣੀ ਪਰਾਲੀ ਆਪਣੇ ਖੇਤ ਵਿੱਚ ਹੀ ਰਹੇ। ਬੇਲਰਾਂ ਨਾਲ ਜਿਵੇਂ ਆਪਾਂ ਚੁਕਾ ਰਹੇ ਹਾਂ, ਹੁਣ ਆਪਾਂ ਆਪਦੀ ਸੁਵਿਧਾ ਨੂੰ ਦੇਖਦੇ ਹੋਏ ਛੇਤੀ ਕੰਮ ਕਰਨ ਦੇ ਕਾਰਨ, ਛੇਤੀ ਕਾਹਲ ਦੇ ਕਾਰਨ ਆਪਾਂ ਉਹਨੂੰ ਚੁਕਾ ਰਹੇ ਹਾਂ, ਅਤੇ ਆਉਣ ਵਾਲੇ ਟਾਈਮ 'ਚ ਇਹਦੇ ਨਾਲ ਕੀ ਹੋਣਾ ਜੀ, ਇਹਦੇ ਨਾਲ ਕਿਤੇ ਨਾ ਕਿਤੇ ਕਾਰਬਨਿਕ ਜਿਹੜਾ ਮਾਦਾ ਹੈਗਾ ਇਹਦੇ ਵਿੱਚ ਭਾਰੀ ਗਿਰਾਵਟ ਆਉਣੀ ਆ, ਅਤੇ ਜਿਹਦੇ ਰਿਜ਼ਲਟ ਆਪਾਂ ਨੂੰ ਲੰਮੇ ਟਾਈਮ ਤੱਕ ਕਵਰ ਵੀ ਨਹੀਂ ਹੋਣੇ, ਹੌਲੀ ਹੌਲੀ ਇਹ ਪੈ ਜਾਣੇ ਆ। ਜਿਵੇਂ ਕਿ ਪਹਿਲਾਂ ਪਾਣੀ ਦੀ ਟਿਊਬਵੈੱਲ ਸੀਗੇ ਆਪਣੇ ਲੱਗੇ ਹੋਏ, ਟਿਊਬਵੈੱਲਾਂ ਦਾ ਗਿਣਤੀ ਵੱਧਦੀ ਗਈ, ਵੱਧਦੀ ਗਈ ਅਤੇ ਹੁਣ ਗਰਾਊਂਡ ਵਾਟਰ ਜਿਹੜਾ ਘੱਟ ਗਿਆ। ਉਸੇ ਤਰ੍ਹਾਂ ਹੀ ਹੁਣ ਆਪਾਂ ਪਰਾਲੀ ਜਿਵੇਂ ਬੈਲਰਾਂ ਨਾਲ ਚੁਕਵਾ ਰਹੇ ਹਾਂ ਗੱਠਾਂ ਬਣਵਾ ਕੇ, ਤਾਂ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ 'ਚ ਇਹਦੇ ਲੋਸ ਜ਼ਿਆਦਾ ਹੋਣਗੇ। ਅਤੇ ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੂੰਗਾ, ਬੇਲਰਾਂ ਦੀ ਜ਼ਰੂਰਤ, ਬੇਲਰਾਂ ਨੂੰ ਵਰਤੋਂ ਤੁਸੀਂ ਜ਼ਰੂਰਤ ਅਨੁਸਾਰ ਕਰਨੀ ਹੈ, ਜਿੱਥੇ ਤੁਹਾਨੂੰ ਜ਼ਿਆਦਾ ਝੋਨੇ ਦਾ ਪਰਾਲ ਬਹੁਤ ਜ਼ਿਆਦਾ ਸੀ, ਉਹ ਤੁਸੀਂ ਮੈਨੇਜ ਨਹੀਂ ਕਰ ਪਾ ਰਹੇ, ਤੇ ਜ਼ਿਆਦਾ ਕੋਸ਼ਿਸ਼ ਕਰਨੀ ਹੈ ਕਿ ਸੁਪਰ ਸੀਡਰ ਨਾਲ ਹੀ ਬਿਜਾਈ ਕਰੀ ਜਾਵੇ।
ਕਿਸਾਨ ਵੀਰਾਂ ਨੂੰ ਹੁਣ ਪਿੰਡਾਂ ਦੇ ਵਿੱਚ ਜਾ ਕੇ ਕੀ ਦੱਸ ਰਹੇ ਹੋ ਡਾਕਟਰ ਸਾਹਿਬ, ਤੁਸੀਂ ਦੱਸੋ।
ਅਸੀਂ ਜੀ CRM activity ਦੇ ਅਧੀਨ ਵੱਖ-ਵੱਖ ਪਿੰਡਾਂ 'ਚ ਕੈਂਪ ਲਗਾਏ ਹਨ। ਉਹਦੇ 'ਚ ਅਸੀਂ ਕਿਸਾਨ ਵੀਰਾਂ ਨੂੰ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਬਾਰੇ ਦੱਸ ਰਹੇ ਆ। ਐਕਸੀਟੂ ਮੈਨੇਜਮੈਂਟ ਦੇ ਨਾਲ ਜੈਵਿਕ ਮਾਦਾ ਘਟੇਗਾ, ਉਸ ਲਈ ਅਸੀਂ ਕਿਸਾਨਾਂ ਨੂੰ ਕਹਿ ਰਹੇ ਹਨ ਵੀ ਉਹ ਵੱਧ ਤੋਂ ਵੱਧ ਬਿਜਾਈ ਜਿਹੜੀ ਹੈ ਵੀ ਝੋਨੇ ਦਾ ਪਰਾਲ ਵਿੱਚ ਰੱਖ ਕੇ ਹੀ ਕੀਤੀ ਜਾਵੇ, ਕਿਉਂਕਿ ਜਦੋਂ ਅਸੀਂ ਪਰਾਲੀ ਨੂੰ ਵਿੱਚ ਕਰਾਂਗੇ ਜੀ ਤਾਂ ਉਹਦੇ ਨਾਲ ਕੀ ਹੈ ਵੀ ਸਾਡਾ ਔਰਗੈਨਿਕ ਮੈਟਰ ਵਧੂਗਾ, ਜਿਹਦੇ ਨਾਲ ਸਾਨੂੰ ਖਾਦਾਂ ਦੀ ਸੁਚੱਜੀ ਵਰਤੋਂ ਕੀਤੀ ਜਾ ਸਕਦੀ ਆ। ਜਦੋਂ ਸਾਡੀ ਜ਼ਮੀਨ ਦੇ ਵਿੱਚ ਮਾਦਾ ਵੱਧ ਜਾਏਗਾ ਤਾਂ ਉਹਦੇ ਨਾਲ ਸਾਡੀ ਨਾਈਟ੍ਰੋਜਨ ਦੀ ਜਿਹੜੀ ਨਾਈਟ੍ਰੋਜਨ ਦੀ ਐਪਲੀਕੇਸ਼ਨ ਆ ਉਹ ਸਾਨੂੰ ਘੱਟ ਕਰਨੀ ਪਏਗੀ ਜਦੋਂ ਉਹ ਇੱਕ ਲਿਮਟ ਤੋਂ ਜ਼ਿਆਦਾ ਹੋ ਜਾਏਗੀ ਜੀ।
ਕੀ ਕਿਸਾਨ ਵੀਰਾਂ ਨੇ ਕਿਸੇ ਨੇ ਅੱਗ ਤਾਂ ਨਹੀਂ ਲਾਈ ਪਿੰਡਾਂ ਦੇ ਵਿੱਚ ਪਰਾਲੀ ਨੂੰ?
ਰੋਪੜ ਜ਼ਿਲ੍ਹਾ ਹਾਲੇ ਤੱਕ 0 ਕੇਸਸ, 0 ਸਟਬਲ ਬਰਨਿੰਗ ਕੇਸਸ ਦੇ ਵਿੱਚ ਹੈ ਜੀ ਹਾਲੇ ਤੱਕ ਰੋਪੜ ਜ਼ਿਲ੍ਹਾ। ਜੇ ਸਾਡੇ 'ਚ ਜ਼ਿਲ੍ਹਾ ਪ੍ਰਸ਼ਾਸਨ, ਉਹਦੇ 'ਚ ਖੇਤੀਬਾੜੀ ਡਿਪਾਰਟਮੈਂਟ ਜਿੰਨੀ ਅਸੀਂ ਆਪਣੇ ਵੱਲੋਂ ਜ਼ੋਰ ਲਾ ਰਹੇ ਆ, ਸਾਨੂੰ ਉਹਦਾ ਰਿਜ਼ਲਟ ਬਹੁਤ ਚੰਗਾ ਮਿਲ ਰਿਹਾ ਜੀ।
ਅੱਛਾ ਡਾਕਟਰ ਸਾਹਿਬ, ਮਿੱਟੀ ਪਰਖ ਕਰਵਾਉਣ ਲਈ ਤੁਹਾਡੇ ਕੋਲ ਕੀ ਆਉਂਦੇ ਆ ਕਿਸਾਨ ਵੀਰ, ਤੁਸੀਂ ਕਿਉਂਕਿ ਸੋਇਲ ਲੈਬ ਦੇ ਇੰਚਾਰਜ ਹੋ?
ਸਾਡੇ ਕੋਲ ਜਿਵੇਂ NMSA ਦੀ ਗਾਈਡਲਾਈਨ ਦੇ ਅਨੁਸਾਰ ਇੱਥੇ ਮਿੱਟੀ ਪਰਖ ਜਿਹੜੀਆਂ ਲੈਬੋਰੇਟਰੀਆਂ ਦੀ ਇੱਥੇ ਗੌਰਮੈਂਟ ਨੇ ਸਥਾਪਨਾ ਕਰਵਾਈ ਹੈ ਜੀ। ਇਹਦੇ ਵਿੱਚ ਅੱਡ ਅੱਡ ਡਿਸਟ੍ਰਿਕਟ ਨੂੰ ਅੱਡ ਅੱਡ ਜਿਵੇਂ ਏਰੀਏ ਦੇ ਹਿਸਾਬ ਨਾਲ ਮਿੱਟੀ ਪਰਖ ਦੇ ਟਾਰਗੇਟ ਆਉਂਦੇ ਜੀ। ਹੁਣ ਸਾਡੇ ਕੋਲੇ 5500 ਟਾਰਗੇਟ ਪਰ ਸਾਲ ਦਾ ਆਉਂਦਾ ਜੀ। ਉਹਦੇ ਵਿੱਚ ਸਾਡੇ ਹੀ ਜਿਹੜੇ ਵਰਕਰ ਨੇ ਉਹਨਾਂ ਨੇ ਜਾ ਕੇ ਖੇਤਾਂ 'ਚੋਂ ਸੈਂਪਲ ਕਲੈਕਟ ਕਰਨੇ ਹੁੰਦੇ ਆ, ਜਦੋਂ ਕਿ ਫਸਲ ਦੀ ਵਢਾਈ ਚੱਲ ਰਹੀ ਹੁੰਦੀ ਆ। ਉਹਨਾਂ ਦੌਰਾਨ ਹੀ ਬਿਜਾਈ ਤੋਂ ਪਹਿਲਾਂ ਸੈਂਪਲ ਕਲੈਕਟ ਕਰਕੇ ਸਾਡੇ ਕੋਲੇ ਭੇਜ ਦਿੱਤੇ ਜਾਂਦੇ ਆ, ਜਿਸ ਦੀ ਅਸੀਂ ਉਹਨਾਂ ਟਾਈਮ ਛੇਤੀ ਤੋਂ ਛੇਤੀ ਰਿਪੋਰਟ ਤਿਆਰ ਕਰਕੇ ਉਹਦੇ ਵਿੱਚ ਜਿਹੜੇ ਹਿਸਾਬ ਨਾਲ ਵੀ ਤੱਤਾਂ ਦੀ ਵਾਧ ਘਾਟ ਹੈਗੀ, ਇਹ ਕਿਸਾਨ ਨੂੰ ਸਿੰਪਲ ਤਰੀਕੇ ਨਾਲ ਉਹਦੇ ਵਿੱਚ ਗਾਈਡ ਕੀਤਾ ਜਾਂਦਾ ਹੈ ਵੀ ਜੇ ਕਿਸੇ ਤੱਤ ਦੀ ਘਾਟ ਹੈਗੀ ਤਾਂ ਉਹ ਇੰਨੀ, ਜਿਵੇਂ ਹੁਣ ਕਣਕ 'ਚ ਯੂਰੀਆ ਪਾਓ ਜਾਂ DAP ਪਾਓ, ਤੇ ਇਸ ਤਰ੍ਹਾਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ। ਜੇ ਕੋਈ ਕਿਸਾਨ ਸਾਡੇ ਕੋਲੇ ਆਪ ਸੈਂਪਲ ਲੈ ਕੇ ਆ ਜਾਵੇ ਤਾਂ ਉਹਦੀ ਤੁਰੰਤ ਹੀ ਜਾਂਚ ਕਰਕੇ ਉਹਨੂੰ ਰਿਪੋਰਟ ਦਿੱਤੀ ਜਾਂਦੀ ਹੈ।
ਡਾਕਟਰ ਸਾਹਿਬ, ਜਿੱਦਾਂ ਰੁਝਾਨ ਤੁਹਾਡੇ ਏਰੀਏ ਦੇ ਵਿੱਚ ਪਰਾਲੀ ਦੀਆਂ ਗੰਢਾਂ ਬਣਾ ਕੇ ਅੱਗੇ ਚੁਕਵਾਉਣ ਦਾ ਆ, ਕੀ ਗੰਢਾਂ ਜਿਹੜੀਆਂ ਬਣਾਈਆਂ ਹੋਈਆਂ ਇਮੀਡੀਏਟਲੀ ਚੱਕੀਆਂ ਜਾਂਦੀਆਂ ਨੇ, ਖੇਤ ਖਾਲੀ ਹੋ ਜਾਂਦਾ ਹੈ? ਕਿੰਨੇ ਕੁ ਡੰਪ ਨੇ ਤੁਹਾਡੇ ਨੇੜੇ ਤੇੜੇ, ਕਿੰਨੀਆਂ ਕੁ ਫੈਕਟਰੀਆਂ ਜਿਹੜੀਆਂ ਇਹਨੂੰ ਖਰੀਦ ਰਹੀਆਂ?
ਸਰ, ਜਿੰਨੀਆਂ ਵੀ ਗੱਠਾਂ ਬਣਾਈਆਂ ਜਾ ਰਹੀਆਂ ਉਹ ਤੁਰੰਤ ਹੀ ਅਪਲੋਡ ਹੋ ਰਹੀਆਂ ਆ, ਉਹ ਜਾ ਰਹੀਆਂ। ਕੋਈ ਵੀ 2 ਜਾਂ 3 ਦਿਨ ਤੋਂ ਬਾਅਦ ਜ਼ਿਆਦਾ ਖੱਜਲ ਨਹੀਂ ਕਰ ਰਹੇ, ਕਿਉਂਕਿ ਇਹਦੇ ਪਿੱਛੇ ਪ੍ਰੋਬਲਮ ਇਹ ਵੀ ਹੈ ਕਿ ਫਿਰ ਖੇਤ ਦੀ ਵੱਤ ਵੀ ਸੁੱਕਦੀ ਆ, ਤਾਂ ਕਰਕੇ ਉਹ ਨਾਲ ਦੀ ਨਾਲ ਹੀ ਡੰਪਾਂ 'ਚ ਆਪਣੇ ਪਹੁੰਚਾ ਦਿੰਦੇ ਆ ਜੀ।
ਡਾਕਟਰ ਸਾਹਿਬ, ਥੋੜ੍ਹਾ ਜਿਹਾ ਬੀਜ ਬਾਰੇ ਜ਼ਰੂਰ ਦੱਸ ਦਿਓ ਕਣਕ ਦੇ ਬਾਰੇ, ਕਿਉਂਕਿ ਹੁਣ ਬਿਜਾਈ ਦਾ ਸਮਾਂ ਚੱਲ ਰਿਹਾ, ਮਸ਼ੀਨਾਂ ਦੇ ਨਾਲ ਕਣਕ ਦੀ ਬਿਜਾਈ ਹੋਣੀ ਹੈ ਅਤੇ ਬੀਜ ਪਹਿਲਾਂ ਬਹੁਤ ਜ਼ਰੂਰੀ ਹੈ, ਹੈ ਨਾ? ਸੋ ਕੀ ਬੀਜ ਅਵੇਲੇਬਲ ਹੈਗਾ?
ਹਾਂਜੀ, ਜਿਵੇਂ ਕਿ ਸਾਡੇ ਇਲਾਕੇ ਦੇ ਵਿੱਚ ਹੜ੍ਹ ਵੀ ਆਏ ਹੋਏ ਨੇ, ਹੜ੍ਹਾਂ ਵਾਲਿਆਂ ਲਈ ਪੰਜਾਬ ਸਰਕਾਰ ਵੱਲੋਂ ਮੁਫਤ ਬੀਜ ਦਿੱਤਾ ਜਾ ਰਿਹਾ ਹੈ। ਉਹਦੇ ਤੋਂ ਇਲਾਵਾ 50% ਸਬਸਿਡੀ 'ਤੇ ਸੀਡ ਵਿਲੇਜ ਸਕੀਮ ਦੇ, ਤਾਂ ਕਿ ਜਿਹੜੀਆਂ 10 ਸਾਲ ਤੋਂ ਪੁਰਾਣੀਆਂ ਵਰਾਇਟੀਆਂ ਹਨ ਉਹਨਾਂ ਨੂੰ ਬੀਜ ਸੋਧ ਕੇ ਨਵੇਂ ਬੀਜਾਂ ਦੇ ਨਾਲ ਉਹਨਾਂ ਨੂੰ ਰਿਪਲੇਸ ਕੀਤਾ ਜਾ ਸਕੇ ਜੀ। ਉਹਦੇ ਲਈ ਜੀ ਸਰਕਾਰ ਵੱਲੋਂ 50% ਸਬਸਿਡੀ 'ਤੇ ਬੀਜ ਵੀ ਦਿੱਤਾ ਜਾ ਰਿਹਾ ਜੀ। ਕਣਕ ਦੀ ਬਿਜਾਈ ਦਾ ਢੁਕਵਾਂ ਸਮਾਂ 1 ਨਵੰਬਰ ਤੋਂ 15 ਨਵੰਬਰ ਹੈ।
ਹੁਣ ਲਗਭਗ ਸਾਰੀ ਬਿਜਾਈ ਜ਼ੋਰਾਂ 'ਤੇ ਚੱਲ ਰਹੀ ਹੈ ਅਤੇ ਕਿਸਾਨ ਵੀਰਾਂ ਨੂੰ ਬੀਜ ਪੂਰਾ ਵਧੀਆ ਤਰੀਕੇ ਨਾਲ ਮੁਹੱਈਆ ਕਰਾਇਆ ਜਾ ਰਿਹਾ ਜੀ।
ਸੋ ਕਿਸਾਨ ਵੀਰੋ, ਇਹ ਸਨ ਖੇਤੀਬਾੜੀ ਮਾਹਰ ਜਿਨ੍ਹਾਂ ਨੇ ਸਾਨੂੰ ਕਣਕ ਦੀ ਮਸ਼ੀਨਾਂ ਦੇ ਨਾਲ ਬਿਜਾਈ ਸੰਬੰਧੀ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਮੈਂ ਇਹਨਾਂ ਦਾ ਇੰਨੀ ਜਾਣਕਾਰੀ ਦੇਣ ਲਈ ਧੰਨਵਾਦ ਕਰਦਾ।
ਮਾਤਾ ਭੂਮੀ ਪੁੱਤਰੋਹਮ ਪୃਥਿਵਿਆः।
ਭਾਵ ਧਰਤੀ ਸਾਡੀ ਮਾਤਾ ਹੈ ਅਤੇ ਅਸੀਂ ਉਸ ਦੇ ਪੁੱਤਰ। ਮਾਤਾ ਤੇ ਪੁੱਤਰ ਦੇ ਇਸ ਪਵਿੱਤਰ ਰਿਸ਼ਤੇ ਦਾ ਪੁਲ ਭਾਵ ਕੁਦਰਤੀ ਖੇਤੀ। ਕੁਦਰਤੀ ਖੇਤੀ ਪ੍ਰਕਿਰਿਆ ਵਿੱਚ ਧਰਤੀ ਦਾ ਅੰਮ੍ਰਿਤ ਜੀਵਾਮ੍ਰਿਤ। ਆਓ ਆਪਾਂ ਜਾਣਦੇ ਹਾਂ ਕਿ ਜੀਵਾਮ੍ਰਿਤ ਦਾ ਨਿਰਮਾਣ ਕਿਵੇਂ ਹੁੰਦਾ ਹੈ। ਪ੍ਰਯੋਗਾਂ ਤੋਂ ਪਤਾ ਲੱਗਿਆ ਹੈ ਕਿ 10 ਕਿਲੋਗ੍ਰਾਮ ਗੋਬਰ ਦੇ ਨਾਲ ਗੋਮੂਤਰ, ਗੁੜ ਤੇ ਦੋ ਦਲੀਆਂ ਚੀਜ਼ਾਂ ਦਾ ਆਟਾ ਜਾਂ ਬੇਸਣ ਆਦਿ ਮਿਲਾ ਕੇ ਜੇਕਰ ਉਸ ਦੀ ਵਰਤੋਂ ਕੀਤੀ ਜਾਵੇ ਤਾਂ ਚਮਤਕਾਰੀ ਨਤੀਜੇ ਮਿਲਦੇ ਨੇ, ਜਿਸ ਦਾ ਨਾਂ ਰੱਖਿਆ ਗਿਆ ਹੈ ਜੀਵਾਮ੍ਰਿਤ। ਜੀਵਾਮ੍ਰਿਤ ਬਣਾਉਣ ਲਈ ਜ਼ਰੂਰੀ ਸਮੱਗਰੀ ਦੇਖਦੇ ਹਾਂ। 10 ਕਿਲੋਗ੍ਰਾਮ ਦੇਸੀ ਗਾਂ ਦਾ ਗੋਬਰ, 8 ਤੋਂ 10 ਲੀਟਰ ਦੇਸੀ ਗਾਂ ਦਾ ਗੋਮੂਤਰ, 1.5 ਤੋਂ 2 ਕਿਲੋ ਗੁੜ, 1.5 ਤੋਂ 2 ਕਿਲੋਗ੍ਰਾਮ ਬੇਸਣ, 180 ਲੀਟਰ ਪਾਣੀ, ਮੁੱਠੀ ਭਰ ਦਰਖਤ ਦੇ ਹੇਠਾਂ ਦੀ ਮਿੱਟੀ। ਆਸਾਨੀ ਨਾਲ ਉਪਲਬਧ ਇਸ ਸਮੱਗਰੀ ਨਾਲ ਜੀਵਾਮ੍ਰਿਤ ਬਣਾਉਣ ਦੀ ਵਿਧੀ ਵੀ ਇੰਨੀ ਸਰਲ ਹੈ ਕਿ ਕੋਈ ਵੀ ਕਿਸਾਨ ਇਸ ਨੂੰ ਆਪਣੇ ਆਪ ਬਣਾ ਸਕਦਾ ਹੈ। ਇਸ ਸਮੱਗਰੀ ਵਿੱਚੋਂ ਗੁੜ, ਬੇਸਣ ਅਤੇ ਗੋਬਰ ਨੂੰ ਪਾਣੀ ਜਾਂ ਗੋਮੂਤਰ ਦੀ ਵਰਤੋਂ ਕਰਕੇ ਚੰਗੀ ਤਰ੍ਹਾਂ ਮਸਲ ਕੇ ਤਰਲ ਜਿਹਾ ਬਣਾ ਲਓ। ਹੁਣ ਇਹਨਾਂ ਚੀਜ਼ਾਂ ਨੂੰ ਇੱਕ ਡਰਮ ਵਿੱਚ ਪਾ ਕੇ ਉਸ ਨੂੰ ਲੱਕੜ ਦੇ ਇੱਕ ਡੰਡੇ ਨਾਲ ਘੋਲਣਾ ਹੈ। ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਜੀਵਾਮ੍ਰਿਤ ਬਣਨ ਲਈ 2 ਤੋਂ 3 ਦਿਨ ਲਈ ਛਾਂ ਵਿੱਚ ਰੱਖ ਦੇਣਾ ਹੈ। ਹਰ ਰੋਜ਼ ਘੜੀ ਦੀਆਂ ਸੂਈਆਂ ਘੁੰਮਣ ਦੀ ਦਿਸ਼ਾ ਵਿੱਚ ਇੱਕ ਲੱਕੜ ਦੇ ਡੰਡੇ ਨਾਲ 2 ਮਿੰਟ ਤੱਕ ਇਸ ਨੂੰ ਘੋਲਣਾ ਹੈ ਅਤੇ ਫਿਰ ਜੀਵਾਮ੍ਰਿਤ ਨੂੰ ਬੋਰੇ ਨਾਲ ਢੱਕ ਦੇਣਾ ਹੈ। ਇਹ ਜੀਵਾਮ੍ਰਿਤ ਜਦ ਸਿੰਚਾਈ ਵੇਲੇ ਖੇਤ ਵਿੱਚ ਪਾਇਆ ਜਾਂਦਾ ਹੈ ਤਾਂ ਜ਼ਮੀਨ ਵਿੱਚ ਮਿੱਤਰ ਕੀੜਿਆਂ ਦੀ ਗਿਣਤੀ ਹੈਰਾਨੀਜਨਕ ਰੂਪ ਨਾਲ ਵੱਧ ਜਾਂਦੀ ਹੈ ਅਤੇ ਜ਼ਮੀਨ ਦੇ ਰਸਾਇਣਕ ਅਤੇ ਜੈਵਿਕ ਗੁਣਾਂ ਵਿੱਚ ਵਾਧਾ ਹੁੰਦਾ ਹੈ। ਜੀਵਾਮ੍ਰਿਤ ਨੂੰ ਮਹੀਨੇ ਵਿੱਚ 2 ਵਾਰ ਜਾਂ 1 ਵਾਰ ਉਪਲਬਧਤਾ ਅਨੁਸਾਰ 200 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਸਿੰਚਾਈ ਦੇ ਪਾਣੀ ਦੇ ਨਾਲ ਪਾਓ। ਫਲਦਾਰ ਦਰਖਤਾਂ ਦੇ ਨੇੜੇ ਦੁਪਹਿਰ 12 ਵਜੇ ਜੋ ਛਾਂ ਪੈਂਦੀ ਹੈ, ਉਸ ਛਾਂ ਦੇ ਹੇਠਾਂ ਪ੍ਰਤੀ ਦਰਖਤ 2 ਤੋਂ 5 ਲੀਟਰ ਜੀਵਾਮ੍ਰਿਤ ਜ਼ਮੀਨ ਤੇ ਮਹੀਨੇ ਵਿੱਚ ਇੱਕ ਵਾਰ ਜਾਂ ਦੋ ਵਾਰ ਗੋਲਾਕਾਰ ਵਿੱਚ ਪਾਉਣਾ ਹੈ। ਇਸ ਨਾਲ ਮਿੱਟੀ ਸਿਹਤਮੰਦ ਬਣਦੀ ਹੈ ਅਤੇ ਫਸਲ ਵੀ ਓਨੀ ਹੀ ਬਿਹਤਰ ਮਿਲਦੀ ਹੈ।
ਇਸ ਨਾਲ ਕਿਸਾਨ ਦੇ ਮਿੱਤਰ ਮੰਨੇ ਜਾਂਦੇ ਗੰਡੋਇਆਂ ਦੀ ਗਿਣਤੀ ਵੀ ਵੱਧਦੀ ਹੈ। ਕੁਦਰਤੀ ਖੇਤੀ ਵਿੱਚ ਡੂੰਘਾ ਹਲ ਵਾਹੁਣ ਦੀ ਵੀ ਲੋੜ ਨਹੀਂ ਹੁੰਦੀ। ਇੰਨਾ ਹੀ ਨਹੀਂ, ਕੁਦਰਤੀ ਖੇਤੀ ਭੂਮੀਗਤ ਜਲ ਨੂੰ ਵੀ ਬਚਾਉਂਦੀ ਹੈ। ਇਸ ਪ੍ਰਕਿਰਿਆ ਨਾਲ ਮੁੱਖ ਫਸਲਾਂ ਦੇ ਨਾਲੋਂ-ਨਾਲ ਸਹਿਯੋਗੀ ਫਸਲਾਂ ਨੂੰ ਵੀ ਉਗਾਇਆ ਜਾ ਸਕਦਾ ਹੈ। ਘਣ ਜੀਵਾਮ੍ਰਿਤ ਜੀਵਾਮ੍ਰਿਤ ਦਾ ਹੀ ਸੁਕਾਇਆ ਹੋਇਆ ਰੂਪ ਹੈ, ਜਿਸ ਨੂੰ ਫਸਲ ਬੀਜਣ ਤੋਂ ਪਹਿਲਾਂ ਜ਼ਮੀਨ ਵਿੱਚ ਮਿਲਾਇਆ ਜਾਂਦਾ ਹੈ। ਧੁੱਪ ਵਿੱਚ ਸੁਕਾਏ ਗਏ 200 ਕਿਲੋਗ੍ਰਾਮ ਗੋਬਰ ਵਿੱਚ ਤਾਜ਼ਾ ਬਣਿਆ 20 ਲੀਟਰ ਜੀਵਾਮ੍ਰਿਤ ਮਿਲਾ ਕੇ 2 ਦਿਨ ਛਾਂ ਵਿੱਚ ਰੱਖਿਆ ਜਾਂਦਾ ਹੈ। ਇਸ ਨੂੰ ਇੱਕ ਵਾਰ ਫੇਰ ਧੁੱਪ ਵਿੱਚ ਸੁਕਾ ਕੇ ਅਤੇ ਡੰਡੇ ਨਾਲ ਕੁੱਟ ਕੇ ਬਾਰੀਕ ਕਰ ਲਿਆ ਜਾਂਦਾ ਹੈ। ਇਹੀ ਘਣ ਜੀਵਾਮ੍ਰਿਤ ਹੈ, ਜਿਸ ਨੂੰ 1 ਏਕੜ ਲਈ ਵਰਤਿਆ ਜਾ ਸਕਦਾ ਹੈ। ਕੁਦਰਤੀ ਖੇਤੀ ਦਾ ਇੱਕ ਜ਼ਰੂਰੀ ਅੰਗ ਬੀਜ ਅੰਮ੍ਰਿਤ ਹੈ। ਬੀਜ ਅੰਮ੍ਰਿਤ ਜਿੱਥੇ ਬੀਜਾਂ ਨੂੰ ਰੋਗਾਂ ਤੋਂ ਬਚਾਉਂਦਾ ਹੈ, ਉੱਥੇ ਹੀ ਇਸ ਦੀ ਫੁੱਟਣ ਦੀ ਸਮਰੱਥਾ ਨੂੰ ਵੀ ਅਨੋਖੇ ਤੌਰ ਤੇ ਵਧਾ ਦਿੰਦਾ ਹੈ। ਦੇਸੀ ਗਾਂ ਦੇ 5 ਕਿਲੋ ਗੋਬਰ, 5 ਲੀਟਰ ਗੋਮੂਤਰ, 50 ਗ੍ਰਾਮ ਬੁਝਿਆ ਹੋਇਆ ਚੂਨਾ ਤੇ ਥੋੜ੍ਹੀ ਜਿਹੀ ਮਿੱਟੀ ਨੂੰ 20 ਲੀਟਰ ਪਾਣੀ ਵਿੱਚ ਮਿਲਾ ਕੇ ਬੀਜ ਅੰਮ੍ਰਿਤ ਬਣਦਾ ਹੈ। ਇੱਕ ਰਾਤ ਰੱਖਣ ਤੋਂ ਬਾਅਦ ਇਸ ਵਿੱਚ 100 ਕਿਲੋ ਬੀਜ ਦਾ ਸੰਸਕਾਰ ਕੀਤਾ ਜਾਂਦਾ ਹੈ। ਇਸ ਦੇ ਇੱਕ ਦਿਨ ਬਾਅਦ ਸੰਸਕਾਰਿਤ ਬੀਜ ਬਿਜਾਈ ਲਈ ਤਿਆਰ ਹੋ ਜਾਂਦਾ ਹੈ। ਜ਼ਮੀਨ ਨੂੰ ਢੱਕਣਾ ਕੁਦਰਤੀ ਖੇਤੀ ਦਾ ਇੱਕ ਮਹੱਤਵਪੂਰਨ ਨੇਮ ਹੈ। ਖੇਤੀਯੋਗ ਸਾਰੀ ਜ਼ਮੀਨ ਨੂੰ ਫਸਲਾਂ ਦੀ ਰਹਿੰਦ-ਖੂੰਹਦ ਜਾਂ ਥੋੜ੍ਹੇ ਸਮੇਂ ਦੀਆਂ ਛੋਟੀਆਂ ਫਸਲਾਂ ਨਾਲ ਪੂਰਾ ਢੱਕ ਦਿੱਤਾ ਜਾਂਦਾ ਹੈ। ਇਸ ਨਾਲ ਜ਼ਮੀਨ ਵਿੱਚ ਨਮੀ ਬਣੀ ਰਹਿੰਦੀ ਹੈ ਅਤੇ ਇਹ ਵਾਤਾਵਰਣ ਵਿੱਚੋਂ ਨਮੀ ਨੂੰ ਖਿੱਚ ਕੇ ਖੇਤੀ ਲਈ ਪਾਣੀ ਦੀ ਖਪਤ ਨੂੰ ਵੀ ਅਨੋਖੇ ਰੂਪ ਵਿੱਚ ਘਟਾ ਦਿੰਦਾ ਹੈ। ਮਿੱਤਰ ਕੀੜਿਆਂ ਅਤੇ ਗਡੋਇਆਂ ਦੀਆਂ ਗਤੀਵਿਧੀਆਂ ਨੂੰ ਵੀ ਵਧਾਉਂਦਾ ਹੈ, ਨਦੀਨਾਂ ਨੂੰ ਰੋਕਦਾ ਹੈ ਅਤੇ ਅਖੀਰ ਵਿੱਚ ਖੰਡਿਤ ਹੋ ਕੇ ਜ਼ਮੀਨ ਵਿੱਚੋਂ ਕਾਰਬਨ ਦੇ ਨਿਕਾਸ ਨੂੰ ਰੋਕ ਕੇ ਜ਼ਮੀਨ ਦੀ ਜੈਵਿਕ ਕਾਰਬਨ ਸਮਰੱਥਾ ਨੂੰ ਵਧਾਉਂਦਾ ਹੈ। ਇਸ ਖੇਤੀ ਵਿਧੀ ਵਿੱਚ ਵਾਪਸਾ ਨਿਰਮਾਣ ਵੀ ਇੱਕ ਮਹੱਤਵਪੂਰਨ ਪ੍ਰਕਿਰਿਆ ਹੈ, ਜਿਸ ਵਿੱਚ ਜ਼ਮੀਨ ਵਿੱਚ ਹਵਾ ਅਤੇ ਨਮੀ ਦਾ ਬਰਾਬਰ ਸੰਤੁਲਨ ਬਰਕਰਾਰ ਰੱਖਿਆ ਜਾਂਦਾ ਹੈ। ਕੁਦਰਤੀ ਖੇਤੀ ਵਿਧੀ ਸਿਰਫ ਜ਼ਮੀਨ ਦੀ ਉਤਪਾਦਨ ਸਮਰੱਥਾ ਨੂੰ ਹੀ ਨਹੀਂ ਵਧਾਉਂਦੀ, ਸਗੋਂ ਇਹ ਕੀਟ ਪਤੰਗਿਆਂ ਅਤੇ ਬਿਮਾਰੀਆਂ ਦੀ ਰੋਕਥਾਮ ਵਿੱਚ ਵੀ ਇੱਕ ਪ੍ਰਭਾਵਸ਼ਾਲੀ ਬਦਲ ਦਿੰਦੀ ਹੈ। ਫਸਲਾਂ ਉੱਪਰ ਕੀਟ ਪਤੰਗਿਆਂ ਦੀ ਰੋਕਥਾਮ ਦੇ ਲਈ ਸਥਾਨਕ ਵਨਸਪਤੀ ਤੇ ਆਧਾਰਿਤ ਸਸਤੀ ਤੇ ਕਿਸਾਨ ਦੇ ਖੇਤ ਵਿੱਚ ਹੀ ਬਣਨ ਵਾਲੀ ਚੀਜ਼ ਹੈ ਅਗਨੀ ਅਸਤਰ। 5 ਕਿਲੋ ਨਿੰਮ ਜਾਂ ਹੋਰ ਕੋਈ ਸਥਾਨਕ ਪੌਦਾ ਜਿਸ ਨੂੰ ਗਾਂ ਨਹੀਂ ਖਾਂਦੀ ਉਸ ਦੇ ਪੱਤੇ, 20 ਲੀਟਰ ਦੇਸੀ ਗਾਂ ਦਾ ਮੂਤਰ, 500 ਗ੍ਰਾਮ ਤੰਬਾਕੂ ਪਾਊਡਰ, 500 ਗ੍ਰਾਮ ਹਰੀ ਮਿਰਚ ਅਤੇ 50 ਗ੍ਰਾਮ ਲਸਣ ਦੇ ਪੇਸਟ ਨੂੰ ਮਿਲਾ ਕੇ ਮੱਧਮ ਅੱਗ ਤੇ ਉਬਾਲ ਕੇ 48 ਘੰਟੇ ਲਈ ਰੱਖਿਆ ਜਾਂਦਾ ਹੈ। ਸਵੇਰੇ ਸ਼ਾਮ 2-2 ਮਿੰਟਾਂ ਲਈ ਘੋਲੋ। ਇਸ ਘੋਲ ਨੂੰ 6 ਲੀਟਰ ਪ੍ਰਤੀ 200 ਲੀਟਰ ਪਾਣੀ ਵਿੱਚ ਮਿਲਾ ਕੇ 1 ਏਕੜ ਵਿੱਚ ਛਿੜਕਾਅ ਕਰੋ। ਨੀਮਾਸਤਰ, ਬ੍ਰਹਮਾਸਤਰ, ਦਸ਼ਪਾਣੀ ਅਰਕ ਆਦਿ ਵੀ ਕੀਟ ਪਤੰਗਿਆਂ ਦੀ ਰੋਕਥਾਮ ਦੇ ਲਈ ਵਰਤੇ ਜਾਂਦੇ ਨੇ।
ਇਸੇ ਤਰ੍ਹਾਂ ਖੱਟੀ ਲੱਸੀ ਅਤੇ ਸੌਂਠਾਸਤਰ ਆਦਿ ਵੀ ਪ੍ਰਭਾਵਸ਼ਾਲੀ ਰੂਪ ਵਿੱਚ ਵਿਭਿੰਨ ਬਿਮਾਰੀਆਂ ਦੇ ਨਿਵਾਰਣ ਲਈ ਵਰਤੇ ਜਾਂਦੇ ਨੇ। ਕੁਦਰਤੀ ਖੇਤੀ ਨਾਲ ਦੇਸ਼ ਵਿੱਚ ਨਵੀਂ ਊਰਜਾ ਦਾ ਸੰਚਾਰ ਹੋ ਰਿਹਾ ਹੈ, ਕਿਉਂਕਿ ਇਸ ਨਾਲ ਕਿਸਾਨਾਂ ਦੇ ਜੀਵਨ ਵਿੱਚ ਤਰੱਕੀ ਹੋ ਰਹੀ ਹੈ।
ਮੇਰਾ ਨਾਂ ਸੱਤਿਆ ਹੈ। ਮੇਰਾ 150 ਪੌਦਾ ਹੈ, ਜਿੱਥੇ ਮੈਂ ਕੁਦਰਤੀ ਖੇਤੀ ਵਾਲਾ ਸਪਰੇਅ ਕਰ ਰਹੀ ਹਾਂ। ਪਹਿਲਾਂ ਜਿਹੜਾ ਸਪਰੇਅ ਅਸੀਂ ਦੁਕਾਨਾਂ ਤੋਂ ਖਰੀਦ ਕੇ ਕਰਦੇ ਸੀ, ਉਸ ਨਾਲ ਸਾਡਾ ਖਰਚ ਜ਼ਿਆਦਾ ਆਉਂਦਾ ਸੀ, ਪੈਸਾ ਵੀ ਜ਼ਿਆਦਾ ਲੱਗਦਾ ਸੀ। ਇਸ ਨਾਲ ਸਾਡਾ ਖਰਚ ਵੀ ਘਟਿਆ ਹੈ ਅਤੇ ਫਲ ਵੀ ਚੰਗਾ ਆਇਆ ਹੈ, ਜਿਸ ਲਈ ਸਾਨੂੰ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਹੈ। ਪਹਿਲਾਂ ਸਾਡਾ 5000 ਦਾ ਖਰਚ ਆਉਂਦਾ ਸੀ ਸਪਰੇਅ ਦਾ, ਤਾਂ ਹੁਣ ਸ਼ਾਇਦ 500 ਦਾ ਖਰਚਾ ਵੀ ਨਹੀਂ ਆਇਆ। ਇਸ ਲਈ ਮੈਂ ਆਪਣੇ ਬਗੀਚੇ ਤੋਂ ਸ਼ੁਰੂ ਕਰਿਆ ਅਤੇ ਇਸ ਸਾਲ ਸਭ ਨੂੰ ਦੱਸ ਰਹੀ ਹਾਂ ਕਿ ਅੱਗੇ ਲਈ ਤੁਸੀਂ ਵੀ ਜੋ ਮੈਂ ਕੀਤਾ ਆਪਣੇ ਬਗੀਚੇ ਵਿੱਚ ਤੁਸੀਂ ਵੀ ਇਹ ਸਪਰੇਅ ਕਰਕੇ ਦੇਖੋ। ਦਿਲ ਖੁਸ਼ ਹੋ ਜਾਂਦਾ ਸਰ, ਆਪਣੀ ਫਸਲ ਇਸ ਤਰ੍ਹਾਂ ਦਾ ਵਧੀਆ ਹੋਵੇ ਤਾਂ ਦਿਲ ਖੁਸ਼ ਹੋ ਜਾਂਦਾ।
ਕੁਦਰਤੀ ਖੇਤੀ ਦੇ ਤਰੀਕਿਆਂ ਨੂੰ ਅਪਣਾਉਣ ਨਾਲ ਫਸਲ ਦੀ ਉਪਜ ਵਿੱਚ ਵਾਧਾ ਹੋਇਆ ਹੈ, ਮਿੱਟੀ ਦੀ ਗੁਣਵੱਤਾ ਵਿੱਚ ਸੁਧਾਰ ਹੋਇਆ ਹੈ, ਧਰਤੀ ਮਾਤਾ ਸੁਖੀ ਹੈ। ਉਸ ਨੂੰ ਲੱਗਦਾ ਹੈ ਕਿ ਕਿਸਾਨ ਨੇ ਵਧੀਆ ਤਰੀਕੇ ਦੇ ਨਾਲ ਉਸ ਦਾ ਚੰਗਾ ਧਿਆਨ ਰੱਖਿਆ ਹੈ ਔਰ ਉਸ ਲਈ ਉਸ ਨੂੰ ਚੰਗਾ ਖਾਣਾ ਅਤੇ ਚੰਗੀ ਖੇਤੀ ਵਾਪਸ ਕਰਨੀ ਚਾਹੀਦੀ ਹੈ।
ਕੋਵਿਡ ਵਰਗੀ ਮਹਾਮਾਰੀ ਦੀ ਸਥਿਤੀ ਵਿੱਚ ਲੋਕਾਂ ਨੂੰ ਸਮਝ ਆਈ ਕਿ ਜੇ ਅਸੀਂ ਖੁਰਾਕ ਵਿੱਚ ਸ਼ੁੱਧੀਕਰਨ ਕਰਾਂਗੇ ਤਾਂ ਹੀ ਬਚਾਂਗੇ। ਤਾਂ ਹੁਣ ਇਹ ਲੋਕਾਂ ਨੂੰ ਸਮਝ ਆਇਆ, ਖਪਤਕਾਰਾਂ ਨੂੰ ਸਮਝ ਆਇਆ ਕਿ ਕੁਦਰਤੀ ਖੁਰਾਕ ਖਾਵਾਂਗੇ ਤਾਂ ਬਚਾਂਗੇ।
ਸਾਡਾ ਪੈਸਾ ਵੀ ਬਚਿਆ ਅਤੇ ਸਮਾਂ ਵੀ ਬਚ ਰਿਹਾ ਹੈ ਅਤੇ ਸਾਡੀ ਜੋ ਹੈ ਖੇਤੀ ਦੀ ਧਰਤੀ ਮਾਂ ਦੀ ਸਿਹਤ ਵੀ ਚੰਗੀ ਹੋ ਰਹੀ ਹੈ ਅਤੇ ਉਸ ਦੇ ਨਾਲੋਂ ਨਾਲ ਸਾਡੀ ਵੀ ਸਿਹਤ ਚੰਗੀ ਹੋ ਰਹੀ ਹੈ।
ਇਹੀ ਤਾਂ ਹੈ ਆਤਮ ਨਿਰਭਰ ਕਿਸਾਨ, ਜੋ ਲਿਆ ਰਹੇ ਨੇ ਪਿੰਡੋ ਪਿੰਡ ਖੁਸ਼ਹਾਲੀ ਅਤੇ ਬਣਾ ਰਹੇ ਨੇ ਆਤਮ ਨਿਰਭਰ ਭਾਰਤ।
ਪਿਆਰੇ ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਪਸੰਦ ਆਇਆ ਹੋਵੇਗਾ। ਸੋ ਅਗਲੀ ਵਾਰ ਇਸੇ ਹੀ ਤਰ੍ਹਾਂ ਇੱਕ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਮੈਨੂੰ ਸੁਮਨਦੀਪ ਕੌਰ ਨੂੰ ਦਿਓ ਇਜਾਜ਼ਤ ਜੀ। ਧੰਨਵਾਦ।